ਭਗਵਾਨ ਸ੍ਰੀ ਵਾਲਮੀਕੀ ਤੀਰਥ ਸਥਾਨ ਅੰਮ੍ਰਿਤਸਰ ਤੋਂ ਕੌਮੀ ਸੇਵਕ ਰਾਮਲੀਲਾ ਏਵੰ ਤਿਉਹਾਰ ਕਮੇਟੀ ਵੱਲੋਂ ਸ਼੍ਰੀ ਹਨੂਮਾਨ ਗੜੀ ਮੰਦਿਰ ਫਗਵਾੜਾ ਵਿਖੇ ਪਵਿੱਤਰ ਜੋਤ ਲਿਆਂਦੀ ਗਈ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਅੱਜ ਅਸੀਂ ਅੰਮ੍ਰਿਤਸਰੋਂ ਭਗਵਾਨ ਵਾਲਮੀਕੀ ਤੀਰਥ ਸਥਾਨ ਤੋਂ ਜੋਤ ਲੈ ਕੇ ਆਏ ਹਾਂ ਤੇ ਬੜਾ ਵਧੀਆ ਲੱਗਾ ਉੱਥੇ ਜਾ ਕੇ ਤੇ ਬੜਾ ਉਹਨਾਂ ਸਾਡਾ ਸਵਾਗਤ ਵੀ ਹੋਇਆ ਸਾਡਾ ਤੇ ਬਾਕੀ ਸਾਰੇ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਅੱਜ ਸਾਰੀ ਜਿਹੜੀ ਟੀਮ ਸਾਡੇ ਚੇਅਰਮੈਨ ਦੇ ਆਦੇਸ਼ ਅਨੁਸਾਰ ਔਰ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਸਾਰੀ ਟੀਮ ਜਿਹੜੀ ਅੱਜ ਅੰਮ੍ਰਿਤਸਰ ਵਿੱਚ ਗਈ, ਜਿੱਥੇ ਰਾਮ ਤੀਰਥ ਸਾਡਾ ਬਹੁਤ ਹੀ ਪੂਜਨੀय ਜਿਹੜਾ ਸਥਾਨ ਹੈ, ਜਿੱਥੇ ਭਗਵਾਨ ਵਾਲਮੀਕੀ ਜੀ ਦਾ ਸਥਾਨ ਹੈ, ਉੱਥੇ ਅਸੀਂ ਗਏ। ਉੱਥੋਂ ਦੀ ਅਸੀਂ ਉਹਨਾਂ ਦੀ ਜੋਤ ਲੈ ਕੇ ਅੱਜ ਸ਼੍ਰੀ ਹਨੂੰਮਾਨਗੜ੍ਹੀ ਦੇ ਵਿੱਚ ਅਸੀਂ ਪਹੁੰਚੇ ਔਰ ਉੱਥੇ ਉਹ ਜਿਹੜੀ ਜੋਤ ਲਿਆਂਦੀ ਆ, ਉਹਦੀ ਪਰਿਕਰਮਾ ਅਸੀਂ ਕਰਵਾ ਕੇ ਮੰਦਿਰ ਦੇ ਵਿੱਚ ਆਏ ਔਰ ਉਸ ਤੋਂ ਬਾਅਦ ਜਿਹੜੀ ਸਟੇਜ ਜਿੱਥੇ ਅਸੀਂ ਰਾਮਲੀਲਾ ਕਰਵਾਉਣ ਜਾ ਰਹੇ ਹਾਂ, ਉਹਦੀ ਪਰਿਕਰਮਾ ਕਰਵਾਈ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵਿਰਾਜਮਾਨ ਕੀਤਾ ਉੱਥੇ ਜੋਤ ਦਾ ਆਪਣੇ, ਤੇ ਉਸ ਦੇ ਨਾਲ ਹੀ ਉਹਨਾਂ ਦਾ ਆਸ਼ੀਰਵਾਦ ਲੈ ਕੇ ਤੇ ਅੱਗੇ ਜਿੱਦਾਂ ਕਿ ਕੱਲ੍ਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਰਾਮਲੀਲਾ ਜਿਹੜੀ ਸ਼ੁਰੂ ਹੋ ਰਹੀ ਆ, ਉਹਦੇ ਲਈ ਅਸੀਂ ਅੱਗੇ ਸ਼ੁਰੂਆਤ ਕਰਨ ਜਾ ਰਹੇ ਹਾਂ। ਜੈ ਸ਼੍ਰੀ ਰਾਮ, ਜੈ ਵਾਲਮੀਕੀ, ਹਰ ਵਾਲਮੀਕੀ।
ਬੜੀ ਖੁਸ਼ੀ ਦੀ ਗੱਲ ਆ ਕਿ ਕੌਮੀ ਸੇਵਕ ਰਾਮਲੀਲਾ ਐਵਂ ਤਿਉਹਾਰ ਕਮੇਟੀ ਵੱਲੋਂ ਸ਼੍ਰੀ ਵਾਲਮੀਕ ਧਾਮ ਜੋ ਰਾਮ ਤੀਰਥ ਤੋਂ ਅੱਜ ਪਵਿੱਤਰ ਜੋਤ ਲਿਆਂਦੀ ਗਈ ਹੈ ਸਾਡੀ ਮੈਨੇਜਮੈਂਟ ਵੱਲੋਂ। ਇਹ ਜੋਤ ਲਗਾਤਾਰ ਰਾਮਲੀਲਾ ਦੇ ਵਿੱਚ ਸਾਰਿਆਂ ਦੇ ਚੱਲਦੀ ਰਹੇਗੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਇਸ ਜੋਤ ਦੇ ਆ ਕੇ ਰਾਮਲੀਲਾ ਦੇ ਦੌਰਾਨ ਦਰਸ਼ਨ ਕਰਨ ਤੇ ਆਪਣਾ ਜੀਵਨ ਸਫਲ ਬਣਾਉਣ, ਨਾਲ ਹੀ ਹੁੰਮ ਹੁਮਾ ਕੇ ਰਾਮਲੀਲਾ ਵਿੱਚ ਪਹੁੰਚਣ, ਭਗਵਾਨ ਰਾਮ ਦੇ ਨਾਂ ਦਾ ਗੁਣਗਾਨ ਕਰਦੇ ਹੋਏ। ਸਾਰੀ ਸੰਗਤਾਂ ਨੂੰ ਇਹ ਇਹ ਵੀ ਬੇਨਤੀ ਹੈ ਨਾਲ ਕਿ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ।
ਖੁਸ਼ੀ ਦੀ ਗੱਲ ਹੈ ਕਿ ਰਾਮ ਤੀਰਥ ਤੋਂ ਭਗਵਾਨ ਵਾਲਮੀਕ ਜੀ ਮਹਾਰਾਜ ਦੀ ਜਿਹੜੀ ਜਯੋਤੀ ਹੈ, ਉਹ ਫਗਵਾੜਾ ਪਹੁੰਚ ਰਹੀ ਹੈ। ਫਗਵਾੜੇ ਦੇ ਸਾਰੇ ਜਿਹੜੇ ਸਨਾਤਨ ਧਰਮ ਦੇ ਨਾਲ ਵਿਸ਼ਵਾਸ ਕਰਦੇ ਆ, ਭਗਵਾਨ ਵਾਲਮੀਕ ਜੀ ਦੀ ਆਸਥਾ ਦੇ ਵਿੱਚ ਵਿਸ਼ਵਾਸ ਕਰਦੇ ਹਨ, ਉਹਨਾਂ ਦੀ ਬਹੁਤ ਚਿਰ ਤੋਂ ਅਭਿਲਾਸ਼ਾ ਸੀ ਕਿ ਇੱਥੇ ਵਾਲਮੀਕ ਜੀ ਦੀ ਦੀ ਮੂਰਤੀ ਸਥਾਪਨਾ ਕੀਤੀ ਜਾਵੇ। ਅੱਜ ਜਿਹੜਾ ਇਹ ਸਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ। ਅਸੀਂ ਪ੍ਰਬੰਧਕ ਕਮੇਟੀ ਦਾ, ਬਲਦੇਵ ਰਾਜ ਸ਼ਰਮਾ ਜੀ ਦਾ, ਕਰਮਲ ਜੀ ਦਾ ਅਤੇ ਹੋਰ ਜਿੰਨੇ ਵੀ ਇਹਨਾਂ ਦੇ ਨਾਲ ਭਾਰਦਵਾਜ ਜੀ, ਜਿੰਨੇ ਵੀ ਇਹਨਾਂ ਦੇ ਨਾਲ ਹਨ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ ਕਿ ਉਹਨਾਂ ਦੇ ਉੱਦਮ ਨਾਲ ਹੀ ਇਹ ਜਿਹੜਾ ਸਾਰਾ ਕੰਮ ਹੋਇਆ ਹੈ। ਬਹੁਤ ਬਹੁਤ ਧੰਨਵਾਦ।